ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ।
ਹਾਂਜੀ, ਕਿਵੇਂ ਵੀਰ ਜੀ?
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ, ਕਿਉਂ ਲੜੇ ਸੀ?
ਓ ਯਾਰ ਸ਼ਾਂਤ, ਯਾਰ ਇੱਕ ਮਿੰਟ, ਇੱਕ ਵੀਰ,
ਕਿਉਂ ਲੜੀਏ? ਅਸੀਂ ਆਪਣਾ
ਜੀ, ਇਹ ਤੁਹਾਡੇ
ਓ
ਕਰਦੇ ਆ, ਖਾਂਦੇ ਆ।
ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ
ਤੁਸੀਂ ਇੱਕ ਮਿੰਟ।
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਹੈ।
ਓ ਵੀਰ ਮੇਰੇ, ਹੁਣ
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ ਲੜੋ ਜੀ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣਾ ਇੱਥੋਂ ਤੁਰ ਕੇ ਆਏ ਆ, ਐਂ ਤੁਰ ਕੇ ਆਏ ਆ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੇ ਹੋ ਯਾਰ? ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਉਹ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ।
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਹੇ ਤੇ ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਕਿਵੇਂ? ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ, ਕਿਉਂ ਲੜੇ ਸੀ?
ਓ ਯਾਰ ਸ਼ਾਂਤ, ਯਾਰ ਇੱਕ ਮਿੰਟ, ਇੱਕ ਵੀਰ,
ਕਿਉਂ ਲੜੀਏ? ਅਸੀਂ ਆਪਣਾ
ਜੀ, ਇਹ ਤੁਹਾਡੇ
ਓ
ਕਰਦੇ ਆ, ਖਾਂਦੇ ਆ।
ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ
ਇੱਕ
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਹੈ।
ਓ ਵੀਰ ਮੇਰੇ, ਹੁਣ
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ ਲੜੋ ਜੀ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣਾ ਇੱਥੋਂ ਤੁਰ ਕੇ ਆਏ ਆ, ਐਂ ਤੁਰ ਕੇ ਆਏ ਆ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੇ ਹੋ ਯਾਰ? ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਉਹ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ।
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਹੇ ਤੇ ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਕਿਵੇਂ? ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ, ਕਿਉਂ ਲੜੇ ਸੀ?
ਓ ਯਾਰ ਸ਼ਾਂਤ, ਯਾਰ ਇੱਕ ਮਿੰਟ, ਇੱਕ ਵੀਰ,
ਕਿਉਂ ਲੜੀਏ? ਅਸੀਂ ਆਪਣਾ
ਜੀ, ਇਹ ਤੁਹਾਡੇ
ਓ
ਕਰਦੇ ਆ, ਖਾਂਦੇ ਆ।
ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ
ਇੱਕ
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਹੈ।
ਓ ਵੀਰ ਮੇਰੇ, ਹੁਣ
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ ਲੜੋ ਜੀ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣਾ ਇੱਥੋਂ ਤੁਰ ਕੇ ਆਏ ਆ, ਐਂ ਤੁਰ ਕੇ ਆਏ ਆ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੇ ਹੋ ਯਾਰ? ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਉਹ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ।
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਹੇ ਤੇ ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਕਿਵੇਂ? ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਕਿਉਂ ਲੜੇ ਸੀ?
ਓ ਯਾਰ ਯਾਰ ਇੱਕ ਮਿੰਟ, ਇੱਕ ਵੀਰ,
ਕਿਉਂ ਲੜੀਏ? ਅਸੀਂ ਆਪਣਾ
ਜੀ, ਇਹ ਤੁਹਾਡੇ
ਓ
ਕਰਦੇ ਆ, ਖਾਂਦੇ ਆ।
ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ
ਇੱਕ ਮਿੰਟ।
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਹੈ।
ਓ ਵੀਰ ਮੇਰੇ, ਹੁਣ
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ ਲੜੋ ਜੀ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ, ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣਾ ਇੱਥੋਂ ਤੁਰ ਕੇ ਆਏ ਆ, ਐਂ ਤੁਰ ਕੇ ਆਏ ਆ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੇ ਹੋ ਯਾਰ? ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਉਹ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ।
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਹੇ ਤੇ ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਕਿਵੇਂ? ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ, ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ
ਓ ਯਾਰ ਯਾਰ ਇੱਕ ਮਿੰਟ, ਇੱਕ
ਕਿਉਂ ਲੜੇ ਸੀ? ਕਿਉਂ ਲੜੀਏ?
ਵੀਰ ਜੀ, ਇਹ ਤੁਹਾਡੇ ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ ਹੈ।
ਅਸੀਂ ਆਪਣਾ ਕਰਦੇ ਆ, ਖਾਂਦੇ ਆ। ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ, ਸਾਡੇ ਵਾਸਤੇ ਨਾ ਲੜਿਓ ਜੀ,
ਓ ਵੀਰ ਮੇਰੇ,
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਸਾਡੇ ਵਾਸਤੇ ਨਾ ਲੜੋ ਜੀ। ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਯਾਰ ਤੁਸੀਂ ਇੱਕ ਜਣੇ ਨੂੰ, ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈ ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ ਤੁਰ ਕੇ ਆਏ ਹੋ, ਐਂ ਤੁਰ ਕੇ ਆਏ ਹੋ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਇੱਕ ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੀ ਹੋ ਯਾਰ? ਮੈਨੂੰ ਇੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਔਰ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ ਇੱਕ ਮਿੰਟ, ਕਿਵੇਂ?
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਿਸੇ ਤੋਂ, ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ, ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ ਕਿਉਂ ਲੜੇ ਸੀ?
ਓ ਯਾਰ ਯਾਰ ਇੱਕ ਮਿੰਟ, ਇੱਕ
ਕਿਉਂ ਲੜੀਏ?
ਵੀਰ ਜੀ, ਇਹ ਤੁਹਾਡੇ ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ ਹੈ।
ਅਸੀਂ ਆਪਣਾ ਕਰਦੇ ਆ, ਖਾਂਦੇ ਆ। ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ, ਸਾਡੇ ਵਾਸਤੇ ਨਾ ਲੜਿਓ ਜੀ,
ਓ ਵੀਰ ਮੇਰੇ,
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਹੀ ਨਹੀਂ ਦਿੰਦੇ ਪਏ।
ਸਾਡੇ ਵਾਸਤੇ ਨਾ ਲੜੋ ਜੀ। ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਯਾਰ ਤੁਸੀਂ ਇੱਕ ਜਣੇ ਨੂੰ, ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈ ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ ਤੁਰ ਕੇ ਆਏ ਹੋ, ਐਂ ਤੁਰ ਕੇ ਆਏ ਹੋ।
ਓ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਬਾਈ ਰੋਕਿਆ ਕਿਹਨੇ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ, ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ, ਇੱਕ ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕਰਦੀ ਹੋ ਯਾਰ? ਮੈਨੂੰ ਇੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਔਰ ਪੁਲਿਸ ਵਾਲੇ ਰੋਕਦੇ ਨੇ, ਸਾਡੇ ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਦਾ? ਉਹ ਪੁਲਿਸ, ਉਹ ਪੁਲਿਸ।
ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਆ ਕਿਸੇ ਤੋਂ, ਕੀ ਇਹਦਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਮਿੰਟ, ਕਿਵੇਂ? ਇੱਕ ਮਿੰਟ, ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ ਓ, ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ ਹਾਂਜੀ ਕਿਉਂ ਲੜੇ ਸੀ?
ਓ ਯਾਰ ਯਾਰ।
ਕਿਉਂ ਲੜੇ?